ਮਿਲ ਸਤ ਸੰਗਤ ਹਰ ਗੁਣ ਗਾਏ, ਜਗ ਭਉਜਲ ਦੂਤਰ ਤਰੀਐ ਜੀਉ। ਹਰੀ ਦੇ ਗੁਣਾਂ ਨੂੰ ਪੜ੍ਹਨਾ, ਹਰੀ ਦੇ ਗੁਣਾਂ ਨੂੰ ਵਿਚਾਰਨਾ, ਹਰੀ ਦੇ ਗੁਣਾਂ ਨੂੰ ਸੁਣਨਾ। ਗੁਰੂ ਸੰਗਤ ਜੀ, ਇਹੋ ਜਿਹੇ ਲੋਕ ਸਾਨੂੰ ਵੀ ਮਿਲਦੇ ਆ, ਤੁਹਾਨੂੰ ਵੀ ਮਿਲਦੇ ਹੋਣਗੇ। ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆਪਣੇ ਘਰ ਕੀਤਾ ਹੈ। ਸਾਨੂੰ ਸੰਗਤ ਕਰਨ ਦੀ ਕੀ ਲੋੜ ਹੈ? ਸਾਡਾ ਘਰ ਹੀ ਗੁਰਦੁਆਰਾ ਹੈ। ਇਹ ਤਾਂ ਉਦਾਂ ਦੀ ਗੱਲ ਹੋ ਗਈ ਨਾ, ਜੇ ਕੋਈ ਬੱਚਾ ਕਹੇ ਮੇਰੀ ਮਾਂ ਵੀ ਟੀਚਰ ਹੈ, ਮੇਰਾ ਬਾਪ ਵੀ ਟੀਚਰ ਹੈ, ਮੈਨੂੰ ਸਕੂਲ ਜਾਣ ਦੀ ਕੀ ਜ਼ਰੂਰਤ ਹੈ? ਨਹੀਂ ਭਾਈ, ਸੰਗਤ ਤੋਂ ਬਿਨਾਂ ਨਹੀਂ ਪਤਾ ਲੱਗੇਗਾ ਪਰਮੇਸ਼ਰ ਦੇ ਗੁਣਾਂ ਦਾ। ਤੇ ਸੰਗਤ ਮਿਲਦੀ ਕਿਹਨੂੰ ਹੈ? ਵੱਡ ਭਾਗੀ ਹਰ ਸੰਗਤ ਪਾਵੇ, ਭਾਗਹੀਣ ਭ੍ਰਮ ਚੋਟਾਂ ਖਾਵੇ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀ।